ਜੀ, ਸਵਾਗਤ ਹੈ ਜੀ ਅੱਜ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਜੀ ਅਸੀਂ ਬਣਾਵਾਂਗੇ ਭਰਵੇਂ ਕਰੇਲੇ। ਸਭ ਤੋਂ ਪਹਿਲਾਂ ਅਸੀਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ, ਫਿਰ ਅਸੀਂ ਇਹਨਾਂ ਨੂੰ ਛਿੱਲ ਰਹੇ ਹਾਂ। ਇਸ ਤਰ੍ਹਾਂ ਛਿੱਲਣਾ ਅਸੀਂ। ਜਿਹੜਾ ਅਸੀਂ ਇਹ ਕਰੇਲਿਆਂ ਦਾ ਛਿਲਕਾ ਗਾ, ਅਸੀਂ ਇਹਨੂੰ ਮਸਾਲੇ ਦੇ ਵਿੱਚ ਹੀ ਭੁੰਨਾਂਗੇ। ਹੁਣ ਜੀ ਅਸੀਂ ਕਰੇਲਿਆਂ ਦੇ ਵਿੱਚੋਂ ਜਿਹੜੇ ਬੀ ਨੇ ਹਨਾ, ਉਹ ਕੱਢ ਦਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਅਸੀਂ ਇੱਕ ਇੱਕ ਕਰੇਲਾ ਕਰਕੇ ਸਾਰਿਆਂ ਦੇ ਵੀ ਕੱਢ ਲਾਂਗੇ। ਦੇਖੋ ਜੀ, ਕਰੇਲੇ ਦੇ ਅਸੀਂ ਜਿਹੜੇ ਬੀਜ ਸੀਗੇ ਜਿਹੜੇ, ਉਹ ਅਸੀਂ ਕੱਢ ਤੇ। ਹੁਣ ਅਸੀਂ ਇਹਦੇ ਉੱਪਰ ਪਾ ਦਾਂਗੇ ਨਮਕ, ਤਾਂ ਕਿ ਇਹਨਾਂ ਦੀ ਜਿਹੜੀ ਕੜਕੱਤਨ ਆ ਉਹ ਨਿਕਲ ਜੇ। ਥੋੜ੍ਹੇ ਟਾਈਮ ਬਾਅਦ ਅਸੀਂ ਦੇਖਾਂਗੇ ਤਾਂ ਇਹਦੇ ਵਿੱਚ ਕੜਕੱਤਨ ਵਾਲਾ ਪਾਣੀ ਆ ਕਿ ਜਿਹੜਾ ਕਿ ਬਾਹਰ ਨਿਕਲ ਜੂਗਾ। ਹੁਣ ਅਸੀਂ ਇਹਨਾਂ ਉੱਪਰ ਇਸ ਤਰ੍ਹਾਂ ਨਮਕ ਲਾ ਦਾਂਗੇ। ਹੁਣ ਅਸੀਂ ਇਹਨੂੰ ਢੱਕ ਦਾਂਗੇ। ਜੀ ਅਸੀਂ ਕਰੇਲੇ ਤੇ ਜਿਹੜਾ ਨਮਕ ਪਾਇਆ ਸੀ ਨਾ, ਉਹਦਾ ਪਾਣੀ ਨਿਕਲ ਗਿਆ। ਹੁਣ ਅਸੀਂ ਉਹਨਾਂ ਨੂੰ ਨਿਚੋੜ ਲਾਂਗੇ ਚੰਗੀ ਤਰ੍ਹਾਂ, ਪਾਣੀ ਕੱਢ ਲਾਂਗੇ ਉਹਦੀ ਜਿਹੜੀ ਕੜਕੱਤਣ ਹੈਗੀ। ਇਸ ਤਰ੍ਹਾਂ ਨਿਚੋੜ ਲਾਂਗੇ ਇਹਨੂੰ, ਇਸ ਤਰ੍ਹਾਂ ਦੇਖੋ। ਦੇਖੋ ਜੀ, ਅਸੀਂ ਕਰੇਲਿਆਂ ਦਾ ਜਿਹੜਾ ਪਾਣੀ ਹੈ ਨਿਚੋੜ ਕੇ ਉਹ ਕੱਢ ਲਿਆ। ਦੇਖੋ, ਇੰਨੀ ਕੜਕੱਤਣ ਨਿਕਲੀ ਹੈ ਕਰੇਲੇ ਦੇ ਵਿੱਚੋਂ। ਹੁਣ ਅਸੀਂ ਕੱਟਾਂਗੇ ਪਿਆਜ਼। ਪਿਆਜ਼ ਲੈ ਲਏ, ਟਮਾਟਰ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਛਿੱਲਾਂਗੇ ਤੇ ਗ੍ਰਾਈਂਡ ਕਰਾਂਗੇ। ਦੇਖੋ ਜੀ, ਅਸੀਂ ਪਿਆਜ਼ ਛਿੱਲ ਲਏ, ਟਮਾਟਰ ਤੇ ਮਿਰਚਾਂ ਨੂੰ ਅਸੀਂ ਕੱਟ ਲਿਆ। ਹੁਣ ਅਸੀਂ ਇਹਨੂੰ ਕਰਾਂਗੇ ਗ੍ਰਾਈਂਡ ਚੰਗੀ ਤਰ੍ਹਾਂ। ਇਹਨਾਂ ਨੂੰ ਅਸੀਂ ਧੋ ਲਿਆ ਕੱਟਣ ਤੋਂ ਬਾਅਦ। ਹੁਣ ਅਸੀਂ ਇਹਨੂੰ ਮਿਕਸੀ ਦੇ ਵਿੱਚ ਕਰ ਲਾਂਗੇ ਮਸਾਲੇ ਨੂੰ ਗ੍ਰਾਈਂਡ। ਜੀ ਅਸੀਂ ਕੜਾਹੀ ਦੇ ਵਿੱਚ ਪਾਤਾ ਸਰ੍ਹੋਂ ਦਾ ਤੇਲ। ਇਹ ਸਬਜ਼ੀ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਹੀ ਯੂਜ਼ ਕਰਾਂਗੇ, ਜ਼ਿਆਦਾ ਲੱਗੂਗਾ। ਹੁਣ ਅਸੀਂ ਤੇਲ ਨੂੰ ਪੱਕਣ ਦੇਵਾਂਗੇ ਚੰਗੀ ਤਰ੍ਹਾਂ।
ਸਾਡਾ ਸਰ੍ਹੋਂ ਦਾ ਤੇਲ ਹੈ ਜਿਹੜਾ ਕਿ ਉਹ ਪੱਕ ਗਿਆ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਕਰੇਲੇ। ਇਹਨਾਂ ਨੂੰ ਅਸੀਂ ਭੁੰਨ ਲਾਂਗੇ ਪਹਿਲਾਂ। ਕਰੇਲਿਆਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਇਹਨਾਂ ਨੂੰ ਹੁਣ। ਦੇਖੋ ਜੀ, ਅਸੀਂ ਕਰੇਲੇ ਜਿਹੜੇ ਕਿ ਅਸੀਂ ਭੁੰਨ ਲਏ, ਚੰਗੀ ਤਰ੍ਹਾਂ ਪਕਾ ਲਿਆ ਇਹਨਾਂ ਨੂੰ ਤੇਲ ਦੇ ਵਿੱਚ। ਹੁਣ ਜੀ ਅਸੀਂ ਉਹੀ ਤੇਲ ਦੇ ਵਿੱਚ ਜਿਹਦੇ ਵਿੱਚ ਕਰੇਲੇ ਪਕਾਏ ਸੀਗੇ, ਵਿੱਚ ਭੁੰਨਾਂਗੇ ਹੁਣ ਮਸਾਲਾ। ਮਸਾਲੇ ਲਈ ਸਭ ਤੋਂ ਪਹਿਲਾਂ ਲੈ ਲਿਆ ਜੀਰਾ। ਜੀਰਾ ਹੈ ਜਿਹੜਾ ਕਿ ਭੁੱਜ ਗਿਆ। ਜੀਰੇ ਦੇ ਵਿੱਚ ਹੁਣ ਅਸੀਂ ਪਾ ਦਾਂਗੇ ਜਿਹੜਾ ਕਿ ਅਸੀਂ ਕਰੇਲੇ ਛਿੱਲੇ ਸੀ। ਇਹਨੂੰ ਭੁੰਨ ਲਾਂਗੇ ਮਸਾਲੇ ਨੂੰ। ਹੁਣ ਜੀ ਅਸੀਂ ਇਹਦੇ ਵਿੱਚ ਪਾ ਦਾਂਗੇ ਪਿਆਜ਼, ਮਿਰਚ ਅਤੇ ਟਮਾਟਰ, ਜਿਹੜੇ ਕਿ ਅਸੀਂ ਗ੍ਰਾਈਂਡ ਕੀਤੇ ਸੀ। ਮਸਾਲੇ ਨੂੰ ਅਸੀਂ ਭੁੰਨਾਂਗੇ ਹੁਣ। ਬਹੁਤ ਚੰਗੀ ਤਰ੍ਹਾਂ ਪਕਾਉਣਾ ਅਸੀਂ ਇਸ ਮਸਾਲੇ ਨੂੰ। ਹੁਣ ਜੀ ਅਸੀਂ ਇਹਦੇ ਵਿੱਚ ਪਾ ਦਾਂਗੇ ਹਲਦੀ, ਤਾਂ ਕਿ ਹਲਦੀ ਪੱਕ ਜੇ। ਇਹਨੂੰ ਕਰ ਦਾਂਗੇ ਮਿਕਸ। ਹੁਣ ਜੀ ਅਸੀਂ ਇਹਦੇ ਵਿੱਚ ਪਾ ਦਾਂਗੇ ਮਸਾਲਾ।
ਗਰਮ ਮਸਾਲਾ, ਧਨੀਆ ਪਾਊਡਰ ਕੁਛ ਵੀ ਪਾ ਸਕਦੇ ਆ। ਤੇ ਥੋੜ੍ਹੀ ਜਿਹੀ ਪਾ ਦਾਂਗੇ ਮਿਰਚ। ਮਿਰਚ ਅਸੀਂ ਘੱਟ ਰੱਖਾਂਗੇ ਕਿਉਂਕਿ ਲਈ ਅਸੀਂ ਗ੍ਰੀਨ ਮਿਰਚ ਪਾਤੀ, ਗ੍ਰੀਨ ਚਿੱਲੀ। ਹੁਣ ਜੀ ਅਸੀਂ ਇਹਦੇ ਵਿੱਚ ਪਾ ਦਾਂਗੇ ਨਮਕ ਸਵਾਦ ਅਨੁਸਾਰ। ਹੁਣ ਇਹਨੂੰ ਕਰ ਦਾਂਗੇ ਮਿਕਸ ਤੇ ਮਸਾਲੇ ਨੂੰ ਪੱਕਣ ਦੇਵਾਂਗੇ। ਹੁਣ ਅਸੀਂ ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ, ਜਦੋਂ ਤੱਕ ਕਿ ਮਸਾਲਾ ਇਹਦਾ ਅੱਧ ਨਾ ਰਹਿ ਜਾਏ। ਇਹਨੂੰ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਦੇਖੋ ਜੀ, ਸਾਡਾ ਜਿਹੜਾ ਮਸਾਲਾ ਸੀ ਇਹ ਭੁੱਜ ਗਿਆ, ਚੰਗੀ ਤਰ੍ਹਾਂ ਬਰਾਊਨ ਹੋ ਗਿਆ। ਜਿੰਨੇ ਕਿ ਅਸੀਂ ਪਿਆਜ਼ ਟਮਾਟਰ ਪਾਏ ਸੀਗੇ ਭੁੰਨਣ ਲਈ, ਉਦੋਂ ਅੱਧਾ ਹਿੱਸਾ ਰਹਿ ਗਿਆ। ਇਸ ਤਰ੍ਹਾਂ ਲਾਲ ਕਰ ਲੈਣਾ। ਦੇਖੋ, ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਆ, ਭੁੱਜੇ ਦਾ ਪਤਾ ਲੱਗ ਜਾਂਦਾ। ਹੁਣ ਅਸੀਂ ਇਹਨੂੰ ਠੰਡਾ ਹੋਣ ਦੇਵਾਂਗੇ ਤੇ ਕਰੇਲਿਆਂ ਦੇ ਵਿੱਚ ਭਰ ਦਾਂਗੇ ਮਸਾਲੇ ਨੂੰ। ਦੇਖੋ ਜੀ, ਸਾਡਾ ਜਿਹੜਾ ਮਸਾਲਾ ਸੀ ਠੰਡਾ ਹੋ ਗਿਆ ਸੀ। ਅਸੀਂ ਉਹਨੂੰ ਹੁਣ ਕਰੇਲਿਆਂ ਦੇ ਵਿੱਚ ਫਿਲ ਕਰਤਾ ਤੇ ਥੋੜ੍ਹਾ ਜਿਹਾ ਮਸਾਲਾ ਐਕਸਟਰਾ ਰੱਖ ਲਿਆ ਖਾਣ ਦੇ ਲਈ। ਦੇਖੋ, ਇਸ ਤਰ੍ਹਾਂ ਕਰੇਲਿਆਂ ਦੇ ਵਿੱਚ ਭਰਤਾ। ਇਹ ਕਰੇਲੇ ਸੀਗੇ ਜਿਹੜੇ ਕਿ ਅਸੀਂ ਛੋਟੇ ਲੈਤੇ ਸੀ, ਤੁਸੀਂ ਵੱਡੇ ਕਰੇਲੇ ਲੈ ਸਕਦੇ, ਉਹਨਾਂ 'ਚ ਚੰਗੀ ਤਰ੍ਹਾਂ ਮਸਾਲਾ ਭਰਿਆ ਜਾ ਸਕਦਾ। ਤੁਸੀਂ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ। ਮਸਾਲਾ ਜਿਹੜਾ ਕਿ ਅਸੀਂ ਉਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ, ਕੱਚਾਪਣ ਨਾ ਆਵੇ। ਦੇਖੋ, ਅਸੀਂ ਕਿੰਨਾ ਵਧੀਆ ਮਸਾਲਾ ਤਿਆਰ ਕੀਤਾ, ਬਿਲਕੁਲ ਪੂਰੀ ਤਰ੍ਹਾਂ ਪਕਾ ਲਿਆ। ਹੁਣ ਅਸੀਂ ਇਹਨੂੰ ਢੱਕ ਦਾਂਗੇ। ਸਾਡੇ ਕਰੇਲੇ ਆ ਜਿਹੜੇ ਬਣ ਕੇ ਤਿਆਰ ਨੇ। ਹੋਰ ਵੀ ਨਵੀਆਂ-ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇਹ ਰੈਸਿਪੀ ਘਰ ਵਿੱਚ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣੀ ਹੈ। ਧੰਨਵਾਦ।